ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਾਂ ਟ੍ਰੇਨ ਵਿੱਚ ਹਜੂਰ ਸਾਹਿਬ ਨੂੰ ਜਾਂਦੇ ਹੋਏ ਸਫ਼ਰ ਕਰ ਰਹੇ ਆ ਤੇ ਪਰਮੇਸ਼ਰ ਆਪੇ ਹੀ ਉਦਾਂ ਦੀਆਂ ਰੂਹਾਂ ਮਿਲਾਈ ਜਾਂਦਾ ਨਾ, ਜਿੱਦਾਂ ਦੀ ਬੰਦੇ ਦੀ ਬਿਰਤੀ ਹੋ ਜਾਂਦੀ ਹੈ ਤੇ ਉਦਾਂ ਦੇ ਅਹ, ਜਿੱਦਾਂ ਬਿਰਤੀ ਵਾਲੇ ਜਿਹੜੇ ਆ, ਅਹ, ਜਿੱਦਾਂ ਸੰਗਤ ਜਿਹੜੀ ਮਿਲਦੀ ਰਹਿੰਦੀ ਆ, ਜਿਹੜੀ ਆਪਣੇ ਪੰਥ ਲਈ ਕਾਜ ਕਰਦੇ ਆ। ਚਲੋ ਅਸੀਂ ਇੰਨੇ ਜੋਗੇ ਤਾਂ ਹੈ ਨਹੀਂਗੇ ਵੀ ਇਹਨਾਂ ਦੀ ਇੰਟਰਵਿਊ ਲੈ ਲਈਏ, ਪਰ ਫਿਰ ਵੀ ਇੱਕ ਉਪਰਾਲਾ ਵੀ ਇਹਨਾਂ ਦੇ ਵਿਚਾਰ ਜਿਹੜੇ ਇਹ ਆਪਣੇ ਚੈਨਲ ਰਾਹੀਂ ਵੀ, ਖੋਜ ਵਿਚਾਰ ਤੇ ਚੈਨਲ ਰਾਹੀਂ ਵੀ ਤੁਹਾਡੇ ਤੱਕ ਆਪਣੀਆਂ ਗੱਲਾਂ ਪਹੁੰਚਾਉਂਦੇ ਰਹਿੰਦੇ ਆ। ਤੇ ਇਹਨਾਂ ਨੂੰ ਇਦਾਂ ਵੀ ਇੱਕ ਇਹਨਾਂ ਦੀ ਜਿਹੜੀ ਮੈਨੂੰ ਚਿਣਗ ਲੱਗੀ ਨਾ, ਇੱਕ ਵੱਖਰੀ ਲੱਗੀ ਆ, ਕਿਉਂਕਿ ਇਹ ਜਿਹੜੀਆਂ ਪੁਰਾਤਨ ਇਤਿਹਾਸਿਕ ਚੀਜ਼ਾਂ ਜਾਂ ਗੁਰੂ ਘਰ ਪੁਰਾਤਨ ਉਹਨਾਂ ਬਾਰੇ ਜਾਂ ਹੋਰ ਵੀ ਅਹ, ਜਿਹੜੀਆਂ ਚੀਜ਼ਾਂ ਸਾਹਮਣੇ ਲੈ ਕੇ ਆਉਂਦੇ ਜਿਹੜੀਆਂ ਅੱਜ ਤੱਕ ਲੁਪਤ ਹੋਈਆਂ ਰਹੀਆਂ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਜਿੱਦਾਂ ਮਤਲਬ ਲਾਈਨ ਨਾਲ ਨੂੰ ਲੱਗਿਆ ਨੂੰ? ਮਤਲਬ ਸੰਗਤ ਦੇ ਸਾਹਮਣੇ ਤੁਸੀਂ ਬਹੁਤ ਵਧੀਆ ਉਪਰਾਲੇ ਕਰਦੇ, ਮੈਂ ਆਪ ਖੁਦ ਤੁਹਾਡੀਆਂ ਵੀਡੀਓ ਦੇਖਦਾ।
ਬਿਲਕੁਲ ਜੀ, ਦੋ ਹਜ਼ਾਰ ਬਾਰਾਂ ਚ ਮੈਂ ਇੰਟਰਨਲ ਯੂਨੀਵਰਸਿਟੀ ਤੋਂ ਜੌਬ ਛੱਡੀ ਹੈ ਤੇ ਉਸ ਤੋਂ ਬਾਅਦ ਜਦੋਂ ਆਪਾਂ ਆਪਣਾ ਇਤਿਹਾਸ ਪੜ੍ਹਦੇ ਹਾਂ ਤੇ ਪਤਾ ਲੱਗਦਾ ਕਿ ਬਹੁਤ ਕੁਝ ਗਵਾ ਲਿਆ ਆਪਾਂ ਨੇ। ਆਪਾਂ ਇੱਕ ਗੱਲ ਕਰਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਸਥਾਨ ਨੇ ਉਹ ਖਤਮ ਹੋ ਗਏ, ਲੇਕਿਨ ਜਦੋਂ ਭਾਰਤ ਦਾ ਦੌਰਾ ਕੀਤਾ ਤੇ ਉਹਦੇ ਵਿੱਚ ਸ਼ਾਇਦ ਉਸ ਤੋਂ ਵੱਧ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੀ ਅਸਥਾਨ ਹਲੇ ਲੁਪਤ ਨੇ। ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਪੰਜਾਬ ਦਾ ਬਟਵਾਰਾ ਹੋਇਆ, ਉਦੋਂ ਜਿਹੜੇ ਉਧਰ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਜਿਹੜੇ ਲੋਕ ਸੀਗੇ, ਕੁਝ ਉਧਰ ਚਲੇ ਗਏ, ਕੁਝ ਇੱਧਰ ਆ ਗਏ। ਤੇ ਜਿਹੜੇ ਪੁਰਾਤਨ ਇਤਿਹਾਸ ਦੇ ਵਿੱਚ ਪਰਿਵਾਰਾਂ ਦੇ ਨਾਮ ਦਰਜ ਸੀ, ਉਹ ਉੱਥੇ ਤਾਂ ਪਤਾ ਲੱਗਦਾ ਵੀ ਉੱਥੇ ਰਹਿੰਦੇ ਸੀ ਉਹ, ਜਿਹਦੇ ਵਿੱਚ ਕਿ ਧੰਨਾ ਸਿੰਘ ਪਟਿਆਲਵੀ ਦੀ ਕਿਤਾਬ ਹੈ ਇੱਕ, ਗੁਰਤੀਰਥ ਸਾਈਕਲ ਯਾਤਰਾ, ਤੇ ਕੁਝ ਹੋਰ ਵੀ ਰਾਈਟਰਾਂ ਨੇ ਕਿਤਾਬਾਂ ਲਿਖੀਆਂ ਨੇ। ਪਰ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ, ਗਿਆਨੀ ਗਿਆਨ ਸਿੰਘ ਜੀ ਤੋਂ ਬਾਅਦ, ਕਰਮ ਸਿੰਘ ਹਿਸਟੋਰੀਅਨ ਤੋਂ ਬਾਅਦ ਉਹ ਕੰਮ ਨਹੀਂ ਪ੍ਰੋਪਰ ਹੋ ਸਕਿਆ ਤੇ ਉਹਨਾਂ ਨੂੰ ਲੱਭਦੇ ਲੱਭਦੇ ਹੁਣ ਤੱਕ ਤਕਰੀਬਨ ਸੌ ਦੇ ਕਰੀਬ ਸਥਾਨ ਹੋ ਗਏ ਨੇ, ਜਿਹਦੇ ਵਿੱਚ ਕਿ ਪੰਜ ਕਿਤਾਬਾਂ ਲਿਖ ਚੁੱਕੇ ਹਾਂ, Guinness Book of Record, World Record ਤੇ ਹੋਰ ਵੀ ਕਈ ਰਿਕਾਰਡ ਮਿਲੇ ਨੇ, ਪਰ ਲੱਗੇ ਹੋਏ ਆ ਕਿ ਜਿੰਨਾ ਹੋ ਸਕੇ ਓਨੇ ਸਥਾਨਾਂ ਨੂੰ ਖੋਜ ਕੇ ਸੰਗਤ ਦੇ ਸਾਹਮਣੇ ਲੈ ਕੇ ਆਉਂਦਾ ਜਾ ਸਕੇ।
ਅਹ ਜਿੱਦਾਂ ਅਸੀਂ ਘਰ ਬੈਠੇ ਹੋਈਏ ਨਾ, ਸਾਨੂੰ ਘਰ ਬੈਠੇ ਤੁਸੀਂ ਇਦਾਂ ਦੇ ਸਥਾਨਾਂ ਬਾਰੇ ਦਰਸ਼ਨ ਕਰਾ ਦਿੰਦੇ ਜਿਹੜੇ ਅੱਜ ਤੱਕ ਅਸੀਂ ਕਦੇ ਪੜ੍ਹੇ ਵੀ ਨਹੀਂ ਹੁੰਦੇ ਤੇ ਦੇਖੇ ਵੀ ਨਹੀਂ ਹੁੰਦੇ ਤੇ ਸੁਣੇ ਵੀ ਨਹੀਂ ਹੁੰਦੇ, ਤੇ ਅਚੰਭਾ ਹੁੰਦਾ ਦਿਲ ਨੂੰ ਦੇਖ ਕੇ ਵੀ ਹੈਂ ਇਦਾਂ ਦੀਆਂ ਚੀਜ਼ਾਂ ਸਾਡੇ ਤੋਂ ਲੁਕੀਆਂ ਰਹਿ ਗਈਆਂ। ਮਤਲਬ ਤੁਸੀਂ ਇੰਨਾ ਵਧੀਆ ਉਪਰਾਲਾ ਕਰਦੇ ਆ, ਤੁਹਾਡੀ ਅੱਗੇ ਸੋਚ ਕੀ ਆ ਵੀ ਅੱਗੇ ਹੋਰ ਕੀ ਅਹ ਕੀ ਕਰਨਾ ਚਾਹੁੰਦੇ ਆ ਤੁਸੀਂ ਇਦੋਂ ਬਾਅਦ ਚ? ਜਿੱਦਾਂ ਇਹ ਤਾਂ ਉਪਰਾਲਾ ਤੁਸੀਂ ਕਰਦੇ ਹੀ ਕਰਦੇ ਆ, ਤੇ ਨਾਲ ਨਾਲ ਤੁਹਾਡੀ ਹੋਰ ਜਿੱਦਾਂ ਨਵੇਂ ਕੋਈ ਸਟੂਡੈਂਟਸ ਨੂੰ ਜਿੱਦਾਂ ਇਸ ਪਾਸੇ ਲਾਉਣਾ ਜਿਹੜੇ ਗੁਰੂ ਇਤਿਹਾਸ ਨਾਲ ਜੁੜੇ ਹੋਣ, ਇਦਾਂ ਦਾ ਕੋਈ ਉਪਰਾਲਾ ਹੋਵੇ?
ਬਿਲਕੁਲ ਜੀ, ਸਾਡਾ ਪਟਿਆਲੇ ਵਿੱਚ ਓਲਡ ਹੋਮ ਹੈ ਸ਼ਾਹੀ ਚੁਬਾਰਾ, ਜਿਹਦੇ ਵਿੱਚ ਕਿ ਤਕਰੀਬਨ ਸੌ ਸਾਲ ਪਿੱਛੇ ਚਲੇ ਜਾਂਦੇ, ਬਹੁਤ ਲੋਕ ਪਬਲਿਕ ਆਉਂਦੀ ਹੈ ਉੱਥੇ, ਤੇ ਜ਼ਿਆਦਾ ਕਰਕੇ ਅਮਰੀਕਾ ਕੈਨੇਡਾ ਤੋਂ ਲੋਕ ਉੱਥੇ ਰਹਿਣ ਆਉਂਦੇ ਨੇ।
ਤੇ ਉੱਥੇ ਸਾਡੇ ਕੋਲ ਜਿਹੜਾ ਮੱਲ ਅਖਾੜਾ, ਗੱਤਕਾ ਅਖਾੜਾ ਜਾਂ ਸਿੱਖ ਲਾਇਬ੍ਰੇਰੀ ਜਿਹੜੀ ਅਸੀਂ ਬਣਾਈ ਹੋਈ ਹੈ, ਉਹਦੇ ਵਿੱਚ ਕਾਫੀ ਸਟੂਡੈਂਟ ਆ ਕੇ ਲਾਭ ਲੈਂਦੇ ਨੇ। ਤੇ ਜਾਂ ਜਿਨ੍ਹਾਂ ਨੇ ਇਤਿਹਾਸ ਦੇ ਉੱਤੇ ਸਟੱਡੀ ਕਰਨੀ ਆ, ਉਹਨਾਂ ਨੂੰ ਕੋਈ ਡਾਕੂਮੈਂਟ ਚਾਹੀਦੇ ਨੇ ਜਾਂ ਪੀਡੀਐਫ ਚਾਹੀਦੀ ਆ, ਉਹ ਵੀ ਅਸੀਂ ਫ੍ਰੀ ਪ੍ਰੋਵਾਈਡ ਕਰਕੇ ਦਿੰਦੇ ਆ ਉਹਨਾਂ ਨੂੰ।
ਤੇ ਜਿੱਦਾਂ ਮਤਲਬ ਤੁਸੀਂ ਜਦੋਂ ਵੀਡੀਓ ਪਾਉਂਦੇ, ਤੁਹਾਡੇ ਨਾਲ ਸੰਗਤ ਆਪ ਜਿੱਦਾਂ ਸੰਪਰਕ ਕਰਦੀ ਆ ਜਾਂ ਲੱਭਦੇ ਲੱਭਦੇ ਪਰਮੇਸ਼ਰ ਨੇ ਡਿਊਟੀ ਉਦਾਂ ਦੀ ਲਾਤੀ ਵੀ ਆਪ ਹੀ ਬੰਦਾ ਉਧਰ ਨੂੰ ਤੁਰਿਆ ਜਾਂਦਾ?
ਨਹੀਂ, ਲੱਭਦੇ ਲੱਭਦੇ ਦੇਖੋ ਉਹ ਮੂਰਖ ਕਾਰਿਆ ਲਾਇਆ। ਸਭ ਤੋਂ ਵੱਡਾ ਗੱਲ ਹੁੰਦਾ ਕਿ ਜਨੂਨ, ਕਿਸੇ ਚੀਜ਼ ਨਾਲ ਇਸ਼ਕ ਹੋ ਜਾਣਾ। ਹਰ ਬੰਦੇ ਨੂੰ ਕੋਈ ਨਾ ਕੋਈ ਜਨੂਨ ਆ, ਲੱਤ ਲੱਗੀ ਹੋਈ ਆ। ਸਰ, ਸਾਨੂੰ ਇਹ ਇਦਾਂ ਲੱਗਦਾ ਕਿ ਸਾਨੂੰ ਲੱਤ ਲੱਗ ਗਈ ਹੈ, ਪਰਮੇਸ਼ਰ ਨੇ ਆ, ਲੱਤ ਲਾ ਗਈ ਹੈ, ਪਰ ਜਿੱਥੇ ਪਤਾ ਲੱਗਦਾ ਉੱਥੇ ਅਸੀਂ ਪਹੁੰਚ ਜਾਂਦੇ ਹਾਂ, ਭਾਵੇਂ ਕਿਤੇ ਵੀ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਕਿਉਂ ਨਾ ਹੋਵੇ।
ਪ੍ਰੇਮ ਆ ਅੰਦਰੋਂ ਪਰਮੇ।
ਇੰਗਲੈਂਡ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਸਟ ਹੁਣੇ ਅਸੀਂ, ਕੱਲ੍ਹ ਦੀ ਸਾਡੀ ਫਲਾਈਟ ਹੈ ਦੁਬਈ ਦੀ, ਕੋਈ ਉੱਥੇ ਪਰਿਵਾਰ ਬਾਰੇ ਪਤਾ ਲੱਗਿਆ ਤੇ ਕੱਲ੍ਹ ਅਸੀਂ ਦੁਬਈ ਪਹੁੰਚ ਰਹੇ ਹਾਂ। ਤੇ ਜਿੱਥੇ ਪਤਾ ਲੱਗਦਾ ਉੱਥੇ ਅਸੀਂ ਪਹੁੰਚ ਜਾਂਦੇ ਹਾਂ।
ਤੇ ਅਹ, ਗੁਜ਼ਾਰਾ ਕਿੱਦਾਂ ਜੀ ਆਪਣਾ ਚੱਲਦਾ? ਕਿਉਂਕਿ ਬਹੁਤ ਖਰਚੇ ਵਾਲਾ ਕੰਮ ਆ ਇਹ ਜਿਹੜਾ ਤੁਸੀਂ ਕਰ ਰਹੇ ਹੋ।
ਮੇਰਾ
ਪੰਥ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ ਜੀ?
ਬਿਲਕੁਲ ਜੀ, ਪੰਥ ਵੱਲੋਂ ਵੀ ਸਹਿਯੋਗ ਦਿੱਤਾ ਜਾਂਦਾ। ਮੇਰਾ ਖੁਦ ਦਾ ਫਾਰਮ ਹਾਊਸ ਆ, ਇੱਕ ਨਾਈਟ ਦਾ ਮੈਂ ਸੱਤ ਹਜ਼ਾਰ ਰੁਪਈਆ ਲੈਣਾ ਰਹਿਣ ਦਾ, ਪੰਜ ਹਜ਼ਾਰ, ਤਿੰਨ ਹਜ਼ਾਰ ਰੁਪਈਆ। ਮੇਰਾ ਆਪਣਾ ਖੁਦ ਦਾ ਕਾਰੋਬਾਰ ਹੈ, ਬਿਜ਼ਨਸ ਹੈ ਮੇਰਾ ਆਪਣਾ, ਤੇ ਬਾਬਾ ਮਹਾਰਾਜ ਨੇ ਸੇਵਾ ਲਾ ਰੱਖਿਆ।
ਮਤਲਬ ਇਹ ਮ- ਅਹ, ਜਿੱਦਾਂ ਇੱਕ ਸ਼ੌਂਕ ਲਾ ਲਓ, ਇੱਕ ਚਿਣਗ ਲਾ ਲਓ, ਤੇ ਇੱਕ ਮਤਲਬ ਜਿੱਦਾਂ ਇੱਕ ਚੀ- ਅਹ, ਜਿੱਦਾਂ ਹੁੰਦਾ ਵੀ ਚਾਨਣ ਮਨਾਰਾ ਬਣ ਕੇ ਤੁਸੀਂ ਸਾਹਮਣੇ ਆਉਂਦੇ ਆ ਵੀ ਤੁਸੀਂ ਇੱਕ ਅਹ, ਮੈਂ ਮੇਰੇ ਜਿੱਦਾਂ ਲਫ਼ਜ਼ਾਂ ਵਿੱਚ, ਜੇ ਮੈਂ ਸਰਲ ਲਫ਼ਜ਼ਾਂ ਵਿੱਚ ਕਹਿਣਾ ਹੋਵੇ, ਮੈਂ ਤੁਹਾਨੂੰ ਇੱਕ ਤਰ੍ਹਾਂ ਦੀ ਯੂਨੀਵਰਸਿਟੀ ਵੀ ਕਹਿ ਸਕਦਾ ਨਾ ਵੀ ਤੁਸੀਂ ਇੱਕ ਤਰ੍ਹਾਂ ਦੇ ਯੂਨੀਵਰਸਿਟੀ ਵਾਂਗੂ ਕੰਮ ਕਰ ਰਹੇ ਆ।
ਬਿਲਕੁਲ
ਤੇ ਅੱਗੇ ਕੀ ਹੋਰ ਆਪਣੇ ਅਹ, ਜਿੱਦਾਂ ਮਤਲਬ ਉਪਰਾਲੇ, ਹੋਰ ਕਿੱਥੇ ਨਵੀਂ ਜਿਹੜੀ ਚੀਜ਼ ਅਹ, ਤੁਸੀਂ ਮੂਹਰੇ ਲੈ ਕੇ ਆਉਣ ਆਉਣ ਲੱਗੇ ਹੋ ਆਉਣ ਵਾਲੇ ਸਮੇਂ ਵਿੱਚ, ਉਹਦੇ ਬਾਰੇ ਕੁਝ ਦੱਸ ਦਿਓ।
ਬਿਲਕੁਲ ਜੀ। ਜਿਹੜਾ ਤੁਸੀਂ ਕਿ ਵੀਡੀਓ ਦੇਖੀ ਸੀ ਮੋਗੇ ਵਿੱਚ ਛੇਵੇਂ ਪਾਤਸ਼ਾਹ ਦਾ ਸਥਾਨ, ਕੱਲ੍ਹ ਉਹਦਾ ਲੈਂਟਰ ਪੈਣਾ। ਚਾਰ ਤੋਂ ਪੰਜ ਏਕੜ ਜਗ੍ਹਾ ਸੀ ਜਿਹੜੀ ਖਤਮ ਹੋ ਚੁੱਕੀ ਸੀਗੀ, ਉਹਦਾ ਕੱਲ੍ਹ ਲੈਂਟਰ ਪੈਣਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਮਾਰਗ ਦੇ ਉੱਤੇ ਸੀ ਅਗਲੇ ਫਿਰ ਪੰਜ ਸਾਲਾਂ ਦੇ ਲਈ ਅ ਗੁਰੂ ਤੇਗ ਬਹਾਦਰ ਸਾਹਿਬ ਸਫ਼ਰ ਜਿਹੜਾ ਹੈਗਾ ਉਹਨਾਂ ਦੇ ਪ੍ਰਕਾਸ਼ ਤੋਂ ਲੈ ਕੇ ਸ਼ਹੀਦੀ ਤੱਕ ਦਾ ਦੋ ਤੋਂ ਤਿੰਨ ਵਾਰ ਸਫ਼ਰ ਕਰ ਚੁੱਕੇ ਹਾਂ, ਲੇਕਿਨ ਉਹਨੂੰ ਹੁਣ ਲਿਖਤੀ ਰੂਪ ਦੇ ਵਿੱਚ ਲੈ ਕੇ ਆਉਣ ਦੇ ਲਈ ਸਾਡੀ ਟੀਮ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਇਹ ਪ੍ਰੋਗਰਾਮ ਅਗਲੇ ਪੰਜ ਸਾਲਾਂ ਦੇ ਵਿੱਚ ਲੈ ਕੇ ਆ ਰਹੀ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਨਾ ਅਹ, ਜਿੱਦਾਂ ਸੋਸ਼ਲ ਮੀਡੀਆ ਉੱਤੇ ਇੱਧਰਲੀਆਂ ਉੱਧਰਲੀਆਂ ਵੀਡੀਓ ਬਹੁਤ ਦੇਖਦੇ ਰਹਿੰਦੇ ਹਾਂ, ਤੋਂ ਇਹਨਾਂ ਦਾ ਜਿਹੜਾ ਚੈਨਲ ਆ ਖੋਜ ਵਿਚਾਰ, ਉਹਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਉਹ ਤੋਂ ਆਪਾਂ ਨੂੰ ਬਹੁਤ ਚੀਜ਼ਾਂ ਇਦਾਂ ਦੀਆਂ ਦੇਖਣ ਨੂੰ, ਸਿੱਖਣ ਨੂੰ ਤੇ ਸੁਣਨ ਨੂੰ ਮਿਲਦੀਆਂ, ਜਿਹੜੀਆਂ ਅੱਜ ਤੱਕ ਆਪਾਂ ਨਾ ਕਦੇ ਪਿੱਛੇ ਬਜ਼ੁਰਗਾਂ ਤੋਂ ਸੁਣੀਆਂ ਹੁੰਦੀਆਂ ਤੇ ਨਾ ਆਪਾਂ ਨੂੰ ਉਹਨਾਂ ਬਾਰੇ ਨੌਲੇਜ ਹੁੰਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋਗੇ ਤੇ ਤਾਂ ਹੀ ਜਿਹੜੇ ਬੰਦੇ ਚੰਗੇ ਕੰਮ ਕਰਦੇ ਉਹਨਾਂ ਦਾ ਉਤਸ਼ਾਹ ਵਧੂਗਾ। ਤੇ ਉਹਨਾਂ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਆਪਣਾ ਜਿਹੜਾ ਤੁਸੀਂ ਘਰ ਬੈਠੇ ਜਿਹੜਾ ਆਪਣਾ ਯੋਗਦਾਨ ਪਾ ਸਕਦੇ ਹੋ, ਪਾਓ ਜੀ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।